ਬੋਏ ਭੀੜੇ ਥਾਵਾਂ ਵਾਲਾ ਵਧੀਆ ਹੈ। ਤੁਹਾਨੂੰ ਦਿਖਾਉਣੇ ਇਹਦਾ ਜੁਰਕਾ ਤਾੜ ਕੇ। ਹੋ ਤਾੜ ਕੇ ਰੱਖਿਆ ਕਰ ਮੜਾ ਆ। ਇਹ ਭੀੜੇ ਥਾਂ ਵਾਲਾ ਸੀ, ਬੈਂਪਰ ਵਾਲਾ ਵੱਡਾ ਹੋ ਗਿਆ ਗੱਡੀ ਦੇ, ਗੱਡੀ ਤੇ ਬੈਂਪਰ ਵਾਲਾ ਵੱਡਾ। ਕੀ ਹੋ ਗਿਆ?
ਇਹ ਤੂੰ ਤਾਂ ਹੀ ਬੰਦ ਕੀਤਾ ਮੈਂ ਗੱਡੀ।
ਹਾਂ, ਬ੍ਰੇਕ ਉਹਦਾ ਉਹਦਾ ਦਾ ਦਾ ਪਰੇ ਜਾ ਸੁਖੇ, ਉਰੇ ਆ ਜਾ ਸੁਖੇ। ਜੁੰਮੇ ਨਾ ਕਰਾ ਲਾ। ਪਰਾਂ ਨੂੰ ਜਾਣ ਦੇ, ਪਰੇ ਨੂੰ ਅੰਦਰ ਆ। ਗੇਰ ਗੱਡੀ ਦਾ ਅੜ ਗਿਆ ਬਾਬਾ। ਟਾਪ ਲੋ ਲਾਇਆ ਕਰ ਯਾਰ, ਤੂੰ ਧੱਕਾ ਕਰਦਾ ਹੈ। ਲੈ ਜਾਂਦਾ ਨਾ ਛਾਲਾਂ ਮਾਰਦਾ। ਬੈਂਪਰ ਨਿੱਗਰ ਲੱਗ ਗਿਆ, ਸਲਿੱਪ ਮਾਰਦਾ, ਬੇਟ ਲੱਗ ਗਏ ਓਏ। ਓਏ ਜੇ ਕੌਲੇ ਚ ਮਾਰੇਗਾ ਚੈਂਟਰ ਹੀ ਉੱਤੇ ਨਾ ਡਿੱਗ ਪੈਣਾ।
ਟਾਪ ਪਾਈ ਖੜਾ ਓਏ ਓਏ, ਗੇਅਰ ਤਾਂ ਟਾਪ ਪਾਈ ਖੜਾ। ਹਾਂ ਲੈ ਜਾਂਦਾ ਜਾਣਦਾ ਜਾਣਦਾ ਜਾਣਦੇ ਜਾਣਦੇ, ਕੁਛ ਨੀ ਦਾ ਲੱਗ ਜੂ ਮਾੜਾ ਮੋਟਾ, ਡਰਿਆ ਨਾ ਕਰ। ਉਹ ਦਰੇਸੀ ਦਾ ਮਗਰੋਂ ਕਰ ਲਾਂਗੇ। ਹੈਵੀ ਹੈਲੋ, ਦਰੇਸੀ ਦਾ ਫੇਰ ਕਰ ਲਾਂਗੇ। ਤਾੜ ਕੇ ਰੱਖਿਆ ਕਰ, ਤਾੜ ਕੇ। ਥੋੜੀ ਜਿਹੀ ਮੁੰਡਾ ਸੈਂਸਿੰਗ ਆਪਦੇ ਦਿਮਾਗ ਨਹੀਂ ਕਰਦਾ, ਤੈਨੂੰ ਗੱਲ ਤੈਨੂੰ ਫਰਕ ਪਾ ਦਿੰਦਾ। ਦਾ ਨੱਪਤਾ ਬ੍ਰੇਕ ਦਾ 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 ਚੱਕ ਕੇ ਧਰਤਾ ਓਏ। ਹੈਵੀ ਆ ਬਾਈ, ਹੈਵੀ ਆ। ਲੈ ਖਾਲੀ ਟਰੈਕਟਰ ਹੀ ਲੈ ਗਿਆ ਗਾਹਾਂ ਤਾਂ। ਉਹ ਲਾਈਟਾਂ ਚੱਲ ਪਗਾ। ਅਰੇ ਬੜੇ ਹੈਵੀ ਡਰਾਈਵਰ ਹੋ ਬਾਈ। ਚੱਲ ਚੱਲ ਆ ਜਾ।
ਤੋ
ਫਸ ਗਈ ਭੈੜੀ।
ਫਸ ਕਿਉਂ ਗਈ? ਇਹ ਦੇਖੋ ਜੀ, ਮੁੰਡੇ ਟਰਾਲਾ ਕਹਿੰਦੇ ਵੀ ਟੈਫੀ ਮਗਰ ਪਾਉਣਾ, ਉਹ ਉਧਰੋਂ ਕੱਢ ਲਿਆ, ਉਹ ਖਿੱਚਣਾ ਸਵਾਹ ਇਹਨੇ ਤਾਂ ਹੁੱਕ 'ਚ ਹੀ ਅੜ ਗਿਆ। ਹਾਂ, ਐਂ ਕੱਢ ਰਿਹਾ ਜਿਵੇਂ ਜਵਾਕ ਦੇ ਹਲਕੇ 'ਚ ਬੁਰਕੀ ਫਸੀ ਹੁੰਦੀ ਆ।
ਚੱਲ ਢਿੱਲੋਂ,
ਦੇਖੋ ਜੀ ਜੱਦੋ ਜਹਿਦ, ਹੁੱਕ ਥੋੜੀ ਜਿਹੀ ਜ਼ਿਆਦਾ ਵੱਡੀ ਨਹੀਂ ਲੱਗਦੀ?
ਹੁੱਕ ਤਾਂ ਵੱਡੀ ਸੀ, ਫਸ ਗਈ।
ਹਾਂ, ਖਾਸੀ ਵੱਡੀ ਹੈ ਖਰ।
ਗਾਹਾਂ ਗਾਸੀ ਢਿੱਲੋਂ, ਚੱਲ।
ਉਹ ਤੇਰੀ ਆਹਾ, ਇਹ ਇੰਨੇ ਇਹ ਡਰਾਈਵਰੀ ਕਿੱਧਰ ਹੈ?
ਉਹਦਾ ਉਹ ਚੱਕ ਕੇ ਮਾਤਾ।
ਐਂ ਕਰ, ਝੂਟਾ ਮਾਰ ਕੇ ਗਾਂਹ ਜਾਣ ਦੇ, ਟਰਾਲਾ ਡਿੱਗ ਪੂ, ਕੁਛ ਨਹੀਂ ਹੁੰਦਾ, ਚੱਕ ਲਾਂਗੇ ਟਰਾਲਾ ਦੁਬਾਰੇ। ਹੈ
ਖੜ ਜਾ ਯਾਰ, ਖੜ ਜਾ ਯਾਰ ਢਿੱਲੋਂ।
ਇਹ ਨਹੀਂ, ਇਹ ਨਹੀਂ ਨਿਕਲਦਾ। ਆਟੋ ਗੋਲੋ ਲਾ, ਗੋਲ ਗਿਆ ਲਾ, ਉਹ ਪੂਰਾ ਵੱਡਾ
ਬੜਾ ਭਲਾ ਜਾਣਾ ਓਏ,
ਆਏ ਇਹਦੇ ਤੇ ਲਾ।
ਇਹ ਕੀ ਹੋ ਗਿਆ?
ਇਹ ਜੀ ਕਸੂਤੇ ਫਸ ਗਏ।
ਚੱਲ
ਟੈਫੀ ਜ਼ੋਰ ਵੱਧ ਮਾਰਦਾ ਨਾ, ਆਂਟ ਪੱਟਦਾ ਚੱਕ ਲੈ ਵੀ। ਹੁਣ ਨਹੀਂ ਲੱਗਦਾ ਕੀ ਹੈ ਵੀ ਨਿਕਲੂ।
ਖੜ ਜਾ, ਖੜ ਜਾ, ਉਹ ਖੜ ਜਾ, ਖੜ ਜਾ, ਓਏ ਖੜ ਜਾ।
ਹਾਂ
ਚੱਲ, ਬੜਾ ਫੱਟਾ ਜਿਹੜਾ।
ਕਿਉਂ ਮੰਨਦੇ ਹੋ ਫਿਰ? ਇਹ ਅੱਠਵਾਂ ਅਜੂਬਾ ਦੁਨੀਆ ਦਾ।
ਓਏ ਤੂੰ ਲਾ ਜਾ, ਮੈਂ ਟੇਢੇ ਲੋਟ ਕਰਕੇ ਆ ਗਿਆ।
ਹਾਂ ਜੀ,
ਦੂਜੇ ਪਾਸੇ ਵੀ ਲਾ ਦੇ।
ਨਹੀਂ ਨਹੀਂ, ਤੇਰੇ ਟਰੈਕਟਰ ਦੇ ਟਾਇਰ ਥੱਲੇ ਚੱਲੀਆਂ ਧਰਨ ਵਾਲੀਆਂ ਫੱਟੇ ਪੌੜ ਲਵਾਉਣ ਵਾਲੇ ਆ ਟਰੈਕਟਰ ਦੇ। ਜਦੋਂ ਸਲਿੱਪ ਮਰਵਾਉਣਾ ਫਿਰ ਤਾਂ ਵੱਧ ਤੁਲਦਾ। ਜਦੋਂ ਸਲਿੱਪ ਮਾਰਦਾ ਨਾ ਉਹ ਤਾਂ ਵੱਧ ਤੁਲਦਾ। ਇਹਦੇ ਥੱਲੇ ਸਮਾਨ ਧਰੋ ਕੁਛ ਨਾ ਕੁਛ ਦੋਨੇ ਪਾਸੇ ਲੰਮੇ ਟੰਮੇ।
ਹੁਣ ਤਾਂ ਮੈਂ ਤੂੰ ਅੱਖਾਂ ਬੰਦ ਕਰਕੇ ਤੁਰ ਗਿਆ।
ਹਾਂ, ਹੁਣ ਤੇਰੀ ਵੀਡੀਓ, ਹੁਣ ਤੇਰੀ ਵੀਡੀਓ ਬਣੀ ਜਾਂਦੀ ਆ। ਦਾ ਦਰੇਸ਼ੀ
ਇਹ ਤਾਂ ਮੰਗਦੇ ਹੀ ਨਹੀਂ ਇਹ।
ਹੈ ਵੀ ਤੋਂ ਬਾਈ ਕਰੀ ਆਉਂਦਾ ਇਹ
ਇਹਨਾਂ ਦਾ ਕਹੀ ਨਾ ਸਿੱਟਦੇ ਮੰਨ।
ਐਦੂ ਬਾਅਦ ਦਾ ਸਵਾਰ ਨਾ ਲੈ ਜੂ ਹੈ।
ਚਾਦਰਾਂ ਕੇ ਉੱਤੇ ਨਾ ਸਿੱਟ ਲੈ ਕਿਤੇ।
ਇਹ ਇਹ ਲੈ ਗਿਆ ਕਰਾ।
ਉਹ ਤਾਂ ਥੱਲੇ ਲਾ ਲਾ, ਮੁੜ ਕੇ ਨਹੀਂ ਚੜਦਾ।
ਵੇਟ ਧਰਨ ਵਾਲਾ ਮੈਕਸੀ ਦੇ ਹੋਰ ਓਏ, ਵੇਟ ਹੋਰ ਲਾਉਣ ਵਾਲਾ ਹੀ ਜਾਣਾ ਵੀ ਸਲਿੱਪ ਮਾਰਦਾ।
ਉਹ ਤਾਂ ਚੱਲਿਆ ਸੀ, ਉਹ ਪੱਥਰ ਲਿਆ ਤਾਂ ਦੋਨੇ ਛੇ
ਆਉਂਦਾ ਉਹ ਭਾਈ ਘੜੁੱਕਾ ਬੁੱਕ ਕਰਾਤਾ, ਇਹਦਾ ਥੋੜਾ ਤੰਗ ਕਰਦਾ ਹੈਗਾ।
ਇਹਨੂੰ ਕੱਟੇ ਹੈ ਹੁਣ ਤੂੰ ਕੰਮ ਕਰ ਲਿਆ ਪਿਆ ਨਹੀਂ ਹੈ।
ਬੋਲੀ ਬੋਲੀ ਮੈਂ ਘੜੁੱਕਾ ਲੈ।
ਇਹ ਥਾਂ ਥੋੜਾ ਉਹ ਹੈ।
ਐਸੀ ਵਾਲਾ ਪ੍ਰੋਜੈਕਟ ਥੋੜਾ ਜਿਹਾ ਘੱਟ ਕਾਮਯਾਬ ਹੋਇਆ, ਹੁਣ ਪਿੰਡ ਵਾਲਾ ਹੱਦਿਆ। ਇਹ ਦੇਖ ਲਿਆ ਆਂਦਾ ਧੁਰ ਕਿਉਂ ਸਵਾਰਨੇ।
ਆਹੋ, ਮਲਾ ਜੇ ਬੂਰ ਨਾ ਕੱਢ ਲਈ ਗੱਲ।
ਉਹ ਦੇਖ ਲੋ, ਠਿੱਠ ਕਰਦਾ ਹੀ ਉਹ। ਹਾਂ, ਕੱਢ ਲੋ ਲੈ।
ਲੀਹਾ ਬਣਾ ਲੋ ਜੀ ਲੀਹਾ। ਬੱਲ ਬਣਾ ਲਾ ਤੇ ਲੋ ਪਿੰਡ ਵਾਲਾ ਬੱਲ ਬਣਾ ਤੋੜ ਦੇ ਪੰਜ ਚਾਰ ਸੌ ਦਾ। ਹੈਂ?
ਜਾਂਦੇ ਗੁੰਡਿਆ ਕਾ
ਹਾਂ ਹਾਂ। ਓਏ ਆਏ ਆ ਜਮੇਰਾ ਕਿਹੜਾ ਇੰਨਾ ਉੱਚਾ ਹੋ ਗਿਆ, ਸਮਾਨ ਸਮੂਨ ਧਰ ਦਿਓ ਜਾਂਗੇ, ਪਾਣੀ ਨਹੀਂ ਪਊਗਾ।
ਫੁੱਲ ਘਰਾਂ ਦੇ ਹੁਣ ਪਾ ਚਾਰ ਪੰਜ ਗੇੜੇ।
ਉੱਚਾ ਫੁੱਲ ਕਰੋ, ਉਹਦੇ ਨਾਲ ਦੋ ਫੁੱਟ ਉੱਚਾ ਹੋਰ ਕਰੋ ਉਧਰਲੇ ਪਾਸੇ ਦਾ।
ਠੀਕ ਨਾ? ਠੀਕ ਆ।
ਸਾਰਾ ਮੁੜ ਕੇ ਉਹ ਭਾਤੀ ਪੈਣ ਲੱਗ ਗਈ ਨਾ, ਇਹਦੇ ਦਾ ਬਰਾਬਰ ਹੋਵੇ ਆ ਮੱਝਾਂ ਵਾਲੇ ਬਰਾਬਰ ਦਾ ਆਰਾਮਦਾਰੀ।
ਹਾਂ ਹਾਂ, ਇੰਨਾ ਉੱਚਾ ਤਾਂ ਹੋਵੇ।
ਇਹਦਾ ਪਤਾ ਲੱਗਦਾ ਰੇ, ਪਤਾ ਲੱਗਦਾ ਮੈਂ ਵੀ ਪੂਰਾ ਉੱਚੇ ਨੀਵੇਂ ਦਾ।
ਹੋਰ ਆ ਦੇ
ਮੱਝਾਂ ਵਾਲਾ ਨਹੀਂ ਕਿੰਨਾ ਕੁ ਉੱਚਾ ਨੀਵਾਂ।
ਕੋਈ ਨਾ ਕੋਈ ਨਾ ਮੱਕਾ ਮੈਂ ਕੱਢ।
ਲਤੜਾਈ ਕਰਨ ਹੁਣ ਕਹਿੰਦਾ ਕਿ ਮੈਂ ਲਤੜਾਈ ਕਰੂੰਗਾ। ਲਤੜਾਈ ਕਰੇਗਾ ਹੁਣ ਤੂੰ? ਠੀਕ ਆ। ਐਂ ਦਾ ਬੇਟਾਂ ਦਾ ਵਜਨ ਵੀ ਹੈਗਾ ਕੋਈ ਨਾ ਕੁਛ।
ਆਹ ਕੰਧ ਜੀ ਵੀ ਨਾਜ਼ੁਕੀ ਆ ਨਾ।
ਹਾਂ, ਕਿਤੇ ਘੋੜਾ ਬੈਂਪਰ ਮਾਰੇ ਲੈ। ਹੁਣ ਕੋਚ ਸਾਹਿਬ ਦੀ ਵਾਰੀ ਐ। ਟੋਫੀ ਕਲੀ ਲਤੜਾਈ ਦੀ ਰੱਖਦਾ, ਟੋਪੀ ਕਲਾ ਲਤੜਾਈ ਦੀ ਰਹਿ ਗਿਆ।
ਲਾਈ ਬਹੁਤ ਆ।
ਹਾਂ ਨਾ, ਉਹ ਮੈਂ ਲਤੜਾਈ ਤੇ ਕਰਤਾ ਜੀ ਮੇਰੇ ਉਹ।
ਕੱਲੀ ਲੜਾਈ ਤੇ ਘਰ ਭਾਸ਼ਣ ਨੇ।
ਠੀਕ ਆ। ਬੱਸ ਪਿੰਡ ਵਾਲਾ ਬਹੁਤ ਆ ਇੱਧਰ। ਇਹ ਲਤੜਾਈ ਤੇ ਕਰਤਾ ਜੀ ਕੱਲਾ। ਠੀਕ ਆ।